ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਯੁੱਧ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਵੱਲੋਂ ਮੁਹਿੰਮ ਚਲਾਈ ਗਈ ਹੈ। ਉੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਵੀ ਪੂਰਨ ਤੌਰ ਤੇ ਆਪਣੀ ਤਨਦੇਹੀ ਦੇ ਨਾਲ ਲੋਕਾਂ ਨੂੰ ਨਸ਼ਿਆਂ ਤੋਂ ਰਹਿਤ ਕਰਨ ਦੇ ਲਈ ਪਿੰਡਾਂ ਦੇ ਵਿੱਚ ਸੈਮੀਨਾਰ ਦੇ ਨਾਲ ਨਾਲ ਸ਼ਹਿਰਾਂ ਵਿੱਚ ਵੀ ਸੈਮੀਨਾਰ ਕੀਤੇ ਜਾ ਰਹੇ ਹਨ। ਅੱਜ ਗਾਂਧੀ ਨਗਰ ਭਵਾਨੀਗੜ੍ਹ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਜ਼ਿਲ੍ਹਾ ਪ੍ਰਧਾਨ ਵਿੰਗ ਦੇ ਲਵਲੀ ਕਾਕੜਾ ਜੀ ਬੋਲ ਰਹੇ ਹਨ, ਜਿੱਥੇ ਉਹਨਾਂ ਨੇ ਨਸ਼ਿਆਂ ਵਿਰੁੱਧ ਗਾਂਧੀ ਨਗਰ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਤੇ ਕਿਹਾ ਕਿ ਨਸ਼ਿਆਂ ਦਾ ਰਾਹ ਸਭ ਨੂੰ ਛੱਡਣ ਦੀ ਲੋੜ ਹੈ, ਕਿਉਂਕਿ ਅਗਰ ਗੱਲ ਕਰੀਏ ਇਕੱਲੀ ਸਰਕਾਰ ਜਾਂ ਪੰਜਾਬ ਪੁਲਿਸ ਨਹੀਂ, ਲੋਕਾਂ ਦੇ ਸਹਿਯੋਗ ਨਾਲ ਇਹ ਛੱਡਿਆ ਜਾ ਸਕਦਾ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਅਵਤਾਰ ਸਿੰਘ ਤਾਰੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਮੀਤ ਸਿੰਘ ਜੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੌਕੇ ਤੇ ਸੁਖਦੇਵ ਸਿੰਘ ਪੁਲਿਸ ਮੁਲਾਜ਼ਮ ਤੇ ਉਹਨਾਂ ਦੇ ਨਾਲ ਮੁਨਸ਼ੀ ਜਗਸੀਰ ਸਿੰਘ ਅਤੇ ਉਹਨਾਂ ਦੇ ਨਾਲ ਰਾਮਪਾਲ ਅਤੇ ਹੋਰ ਪੁਲਿਸ ਅਧਿਕਾਰੀ ਵੀ ਮੌਜੂਦ ਸਨ। ਅਤੇ ਇਸ ਮੌਕੇ ਤੇ ਲੋਕਾਂ ਦੇ ਵਿੱਚ ਵੀ ਕਾਫੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕ ਵੀ ਚਾਹੁੰਦੇ ਹਨ ਕਿ ਨਸ਼ੇ ਦੇ ਸੁਦਾਗਰਾਂ ਤੋਂ ਖਹਿੜਾ ਛਡਾਇਆ ਜਾਵੇ, ਕਿਉਂਕਿ ਬੱਚਿਆਂ ਦੇ ਅੱਜ ਕੱਲ੍ਹ ਜੋ ਨੌਜਵਾਨੀ ਵੀ ਬਹੁਤ ਬੜੀ ਪ੍ਰਭਾਵਿਤ ਹੋ ਰਹੀ ਹੈ। ਜਿੱਥੇ ਉਹਨਾਂ ਨੇ ਲੋਕਾਂ ਦਾ ਸਹਿਯੋਗ ਮੰਗਿਆ, ਉੱਥੇ ਹੀ ਪੰਜਾਬ ਪੁਲਿਸ ਨੇ ਵੀ ਕਿਹਾ ਕਿ ਜੋ ਸਾਨੂੰ ਜਾਣਕਾਰੀ ਦੇਵੇਗਾ, ਅਸੀਂ ਉਹਦੀ ਪੂਰਨ ਤੌਰ ਤੇ ਗੁਪਤ ਰੱਖੀਆਂ ਜਾਣਗੀਆਂ। ਇਸ ਮੌਕੇ ਤੇ ਲੋਕਾਂ ਵੱਲੋਂ ਵੀ ਇਸ ਦੇ ਲਈ ਸਹਿਯੋਗ ਦੀ ਅਪੀਲ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਅਵਤਾਰ ਸਿੰਘ ਤਾਰੀ ਅਤੇ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਲਵਲੀ ਕਾਕੜਾ ਜੀ। ਅਤੇ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਅਵਤਾਰ ਸਿੰਘ ਤਾਰੀ ਅਤੇ ਸੁਖਦੇਵ ਸਿੰਘ।
ਪ੍ਰਧਾਨ ਕਿੱਥੇ ਆਇਆ ਨਹੀਂਗਾ?
ਬਿਲਕੁਲ ਸਹੀ ਆ। ਉਹ ਦੋ ਤਿੰਨ ਬੰਦਿਆਂ ਨੇ ਬਹੁਤ ਕੰਮ ਖਰਾਬ ਕਰ ਰੱਖਿਆ ਹੈਗਾ, ਬਹੁਤ ਜ਼ਿਆਦਾ ਕੰਮ ਖਰਾਬ ਕਰ ਰੱਖਿਆ ਸਾਰੇ ਗਾਂਧੀ ਨਗਰ ਦਾ।
ਸੀਗਾ ਆਪਣੇ ਉਰੇ ਵਿਆਹ ਸੀਗਾ ਉੱਤੇ ਆਪਣੇ ਕਰਤਾਰ ਦੀ ਕੁੜੀ ਦਾ, ਉਧਰੋਂ ਕਾਰਜ ਦਾ ਟਾਈਮ, ਉਧਰੋਂ ਇੱਧਰ ਗੁੰਡੇ ਸਾਲੇ ਨੇ ਗੁੰਡਾਗਰਦੀ ਕਰ ਰਹੇ ਸੀਗੇ। ਮੈਨੂੰ ਫੋਨ ਕਰਿਆ, ਉਰੋਂ ਕਾਲ ਆਈ, ਮੈਂ ਨਾਲ ਦੀ ਨਾਲ ਐਸਐਚਓ ਸਾਹਿਬ ਨੂੰ ਫੋਨ ਕਰਿਆ, ਨਾਲ ਦੀ ਨਾਲ ਆਏ, ਉਹ ਇੱਥੋਂ ਭੱਜ ਗਏ। ਪਰ ਹੁਣ ਉਹ ਭੱਜਣ ਨਹੀਂ ਦੇਣੇ, ਦੋਨੇ ਡਾਂਗਾਂ ਲੈ ਕੇ ਖੜ੍ਹੇ ਹੋਏ। ਢਾਹ ਲਓ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈਗਾ। ਜੇ ਉਰੇ ਆ ਕੇ ਗੁੰਡਾਗਰਦੀ ਕਰਦੇ ਨੇ ਤਾਂ ਉਹਨਾਂ ਨੂੰ ਢਾਹ ਲਓ ਬਸ।
ਬਸ।
ਆਪਣਾ ਸਾਰੇ ਨਾਲ ਜੇ ਦੇਖੋ, ਆਪਾਂ ਨੂੰ ਵੀ ਸਾਥ ਦੇਣਾ ਪੈਣਾਗਾ। ਇਹ ਨਾ ਡਰੋ ਵੀ ਆਪਣੇ ਤੇ ਉਹ ਬੰਬ ਸੁੱਟ ਦੇਣਗੇ, ਬੰਬ ਬੁੰਬ ਨਹੀਂ ਕੋਈ ਸੁੱਟ ਸਕਦਾ ਹੈਗਾ। ਸਾਨੂੰ ਸੋਚ ਬਣਾਉਣੀ ਪਊਗੀ ਤਾਂ ਕਿ ਸਾਡੀਆਂ ਇਹ ਨਸਲਾਂ ਬਚ ਸਕਣ। ਆਹ ਛੋਟੇ ਛੋਟੇ ਬੱਚੇ ਨੇਗੇ, ਸਾਨੂੰ ਇੱਕ ਉਪਰਾਲਾ ਕਰਨਾ ਪਊਗਾ।
ਅੱਗੋਂ ਕਹਿੰਦੇ ਜੀ ਚੌਂਕ ਕੋਈ ਤੁਹਾਡਾ ਨਹੀਂ ਹੈਗਾ, ਕਹਿੰਦੇ
ਜਿਹੜਾ ਕੋਈ ਐ ਕਹਿੰਦਾ ਸਾਨੂੰ ਦੱਸੋ।
ਬਾਹਰਲੇ ਉਹ ਟਿੱਬਿਆਂ ਚੋਂ ਆਉਂਦੇ ਨੇ।
ਜੇ ਟਿੱਬਿਆਂ ਤੋਂ ਜਿਹੜਾ ਵੀ ਆਉਂਦਾ, ਤੁਸੀਂ ਸਾਨੂੰ ਦੱਸੋ।
ਕੋਈ ਨਹੀਂ, ਤਾਂ ਹੀ ਪ੍ਰਬੰਧ ਕਰ ਰਹੇ ਹਾਂ, ਤਾਂ ਹੀ ਪ੍ਰਬੰਧ ਕਰ ਰਹੇ ਹਾਂ।
ਹੁਣ ਮੈਂ ਬੇਨਤੀ ਕਰੂੰਗਾ।
ਹਾਂ।
ਸਰਦਾਰ।
ਜੋ ਜ਼ਰੂਰੀ ਰੁਝੇਵਿਆਂ ਕਰਕੇ ਨਹੀਂ ਆ ਸਕੇ, ਠੀਕ ਹੈ ਜੀ। ਤੇ ਮੇਰੇ ਤੋਂ ਪਹਿਲਾਂ ਅਵਤਾਰ ਸਿੰਘ ਜੀ, ਗੁਰਮੀਤ ਸਿੰਘ ਜੀ, ਲਵਲੀ ਕਾਕੜਾ ਜੀ ਨੇ ਵਿਸਥਾਰ ਸਹਿਤ ਤੁਹਾਨੂੰ ਦੱਸ ਦਿੱਤਾ ਜਿਹੜਾ ਪੰਜਾਬ ਸਰਕਾਰ ਨਸ਼ਾ ਵੇਚਦਾ ਗਾ, ਉਹ ਪੁਲਿਸ ਨੂੰ ਗੁਪਤ ਇਤਲਾਹ ਦਿਓ, ਚਾਹੇ ਫੋਨ ਤੇ ਦਿਓ, ਚਾਹੇ ਆ ਕੇ ਦਿਓ, ਕਿਸੇ ਤਰੀਕੇ ਨਾਲ ਦਿਓ। ਜੇਕਰ ਕੋਈ ਨਸ਼ੇ 'ਚ ਇੱਥੇ ਦਲਦਲ 'ਚ ਫਸਿਆ ਪਿਆ, ਘਰੇ ਪਿਆ ਗਾ ਵੀ ਨਸ਼ੇ ਤੋਂ ਠੀਕ ਨਹੀਂ ਹੋ ਸਕਦਾ, ਸਾਡੀ ਮਦਦ ਲੈ ਕੇ ਬਾਹਲਾ ਵੱਡਾ ਪੁੰਨ ਆ ਜੇਕਰ ਆਪਾਂ ਇਹ ਹੰਭਲਾ ਮਾਰੀਏ ਇਕੱਠੇ ਹੋ ਕੇ। ਸਾਰੇ ਜਾਣੇ ਇੱਕ ਦੂਸਰੇ ਦਾ ਸਾਥ ਦਿਓ। ਸਾਡੀ ਲੋੜ ਪੈਂਦੀ ਆ ਕੇ ਥਾਣੇ ਕਦੋਂ ਮਰਜ਼ੀ ਤੁਸੀਂ ਆਪਣੀ ਉਹ ਸੇਵਾਵਾਂ ਲਓ ਸਾਡੀਆਂ, ਅਸੀਂ ਹਾਜ਼ਰ ਹਾਂ ਤੁਹਾਡੇ ਲਈ।
ਇਸ ਚੀਜ਼ ਦਾ ਮਤਲਬ ਸੈਮੀਨਾਰ ਕਰਵਾਇਆ ਵੀ ਨਸ਼ੇ ਖਾਣੀ ਇੱਕ ਅਲੱਗ ਚੀਜ਼ ਹੈ, ਇੱਕ ਵੇਚਣੀ ਇੱਕ ਅਲੱਗ ਚੀਜ਼ ਹੈ। ਜਿਹੜੇ ਵੇਚਣ ਵਾਲੇ ਨੇ ਉਹ ਆਪਣੇ ਬੱਚਿਆਂ ਨੂੰ ਜਿੰਨੇ ਵੀ ਇਹ ਦੁਕਾਨ ਤੇ ਇਕੱਠੇ ਹੋ ਕੇ ਮੇਰੇ ਕੋਲ ਆਏ ਜੀ, ਦੁਕਾਨ ਪੈਂਦੀ ਮੇਰੇ ਸ਼ਮਸ਼ਾਨ ਘਾਟ ਦੇ ਕੋਲੇ ਹੀ, ਉੱਥੇ ਇਕੱਠੀਆਂ ਹੋ ਕੇ ਘੱਟੋ ਘੱਟ ਮੈਨੂੰ 50-60 ਜੇ ਲੇਡੀਜ਼ ਆਈਆਂ ਸੀ ਵੀ ਸਾਡੇ ਉਰੇ ਮੋੜ ਤੇ ਮੁੰਡੇ ਬੈਠਦੇ ਨੇ ਜੀ, ਨਸ਼ਾ ਪੀਂਦੇ ਨੇ ਜਾਂ ਵੇਚਦੇ ਨੇ, ਇਹ ਤਾਂ ਰੱਬ ਜਾਣਦਾ ਜੀ, ਠੀਕ ਹੈ ਜੀ। ਉਹਦੇ ਵਿੱਚ ਉਹ ਸ਼ਰਾਰਤਾਂ ਕਰਦੇ ਬੇਟੀਆਂ ਨਾਲ ਜਿਹੜੀਆਂ ਇਹਨਾਂ ਦਾ ਕੂੜਾ ਕਰਕਟ ਸੁੱਟਣ ਆਉਂਦੀਆਂ ਨੇ। ਮੇਰੀ ਬੇਨਤੀ ਇਹੀ ਹੈ ਵੀ ਸ਼ਮਸ਼ਾਨ ਘਾਟ ਦੇ ਵਿੱਚ ਤੁਸੀਂ ਗੌਰ ਕਰੋ, ਉੱਥੇ ਮਤਲਬ ਕੁਝ ਹਥਿਆਰ ਵਗੈਰਾ ਵੀ ਮਿਲਣਗੇ। ਜੇ ਇਸ ਗੱਲ ਦਾ ਮਤਲਬ ਥੋੜਾ ਪਹਿਰਾ ਦਿੱਤਾ ਹੋਵੇ ਤਾਂ ਹੁਣ ਬੰਦਾ ਡਰਦਾ ਇਕੱਲਾ ਕੋਈ ਕਹਿੰਦਾ ਨਹੀਂ, ਕਿਉਂਕਿ ਹੁਣ ਮੇਰੇ ਵਰਗਾ ਕੋਈ ਕਹਿ ਦਿੰਦਾ ਜੀ, ਚਾਰ ਫੈਨ ਹੋ ਕੇ ਮੈਨੂੰ ਇਕੱਲੇ ਨੂੰ ਘੇਰਨਗੇ। ਤੇ ਇਹਨਾਂ ਦਾ ਹੈੱਡ ਹੈ ਜਿਹੜਾ ਬੰਦਾ ਬਾਹਰੋਂ ਆਉਂਦਾ, ਹੈੱਡ ਦਾ ਨਾਂ ਅਵਤਾਰ ਜੀ ਨੂੰ ਪਤਾ ਹੀ ਹੈ ਵੀ ਉਹ ਹੈੱਡ ਇਹਨਾਂ ਬੱਚਿਆਂ ਨੂੰ ਖਰਾਬ ਕਰ ਰਿਹਾ। ਉਦੋਂ ਇੱਕ ਨਾ ਆਪਣਾ ਛੋਟੇ ਦਾ ਪੋਤੇ ਨੇ ਮਤਲਬ ਵਿਰੋਧ ਕੀਤਾ ਵੀ ਭਾਈ ਉੱਥੇ ਨਸ਼ਾ ਨਾ ਵੇਚੋ। ਜਦੋਂ ਉਹਨੇ ਵਿਰੋਧ ਕੀਤਾ ਤਾਂ ਉਹਨਾਂ ਨੇ ਜਿਹੜੇ ਬੰਦੇ ਉੱਥੇ ਬੈਠੇ ਸੀ ਉਹਨਾਂ ਨੇ ਫੋਨ ਕੀਤਾ ਹੈੱਡ ਨੂੰ, ਉਹ ਬੰਦਾ ਜੇਲ੍ਹ ਵੀ ਕੱਟ ਕੇ ਆਇਆ ਮੇਰੇ ਖਿਆਲ 'ਚ। ਉਹ ਫਟਾਫਟ ਆਏ ਮੋਟਰਸਾਈਕਲ ਤੇ, ਇੱਥੇ ਹੰਗਾਮਾ ਹੋਣਾ ਸੀ, ਉਹਦੀ ਕੁੱਟਮਾਰ ਕਰਨ ਲਈ ਆਏ। ਨਾਲ ਨਾਲ ਅਵਤਾਰ ਜੀ ਨੇ ਫੋਨ ਕੀਤਾ ਤੇ ਆਪਣਾ SHO ਸਾਹਿਬ ਆ ਗਏ ਤਾਂ ਉਹ ਭੱਜ ਗਏ ਬੰਦੇ, ਫਟਾਫਟ ਭੱਜ ਗਏ, ਕੋਠੀ ਚਲੋ ਕੋਠੀ ਚਲੋ। ਇਹਦੀ ਪੜਤਾਲ ਜਨਾਬ ਤੁਸੀਂ ਕਰ ਸਕਦੇ ਹੋ।
ਕਿਹੜੇ ਮੋੜ ਤੇ ਕਹਿੰਦੇ ਜੀ?
ਆਹ ਮੋੜ
ਆਹ ਪਰਲੇ ਪਾਸੇ ਸ਼ਮਸ਼ਾਨ ਘਾਟ ਆ ਜਨਾਬ।
ਉੱਥੇ ਤਾਂ ਐ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੇਟ ਨਾਈਟ 10 ਵਜੇ 11 ਵਜੇ ਤੱਕ ਕਾਰਾਂ ਖੜਦੀਆਂ, ਬਾਹਰੋਂ ਆਉਂਦੀਆਂ ਨੇ, ਕਾਰਾਂ ਦੇ ਨੰਬਰ ਵੀ ਨੋਟ ਨੇ। ਕਾਰਾਂ ਖੜਦੀਆਂ ਰਾਤ ਨੂੰ ਹਨੇਰੇ 'ਚ ਆ ਕੇ ਨਾ ਖੜਦੇ ਨੇ ਜਿਹੜੇ ਸਪਲਾਈ ਕਰਕੇ ਜਾਂਦੇ ਆ। ਮੇਰੀ ਬੇਨਤੀ ਇਹ ਹੈ ਵੀ ਪਬਲਿਕ ਨੂੰ ਤਾਂ ਹੀ ਬਚਾਇਆ ਜਾ ਸਕਦਾ ਜੇ ਪੁਲਿਸ ਪ੍ਰਸ਼ਾਸਨ ਇਸ ਚੀਜ਼ ਦੀ ਸਖਤਾਈ ਕਰੇ, ਆਮ ਬੰਦੇ ਦੀ ਕੋਈ ਜ਼ਰੂਰਤ ਨਹੀਂ।
ਰਾਤ ਦੇ 9:55 ਵਾਲੀ ਬੱਸ ਮਿਲਦੀ ਹੈ। ਮੈਂ ਤਕਰੀਬਨ ਲਾਸਟ ਜਿੱਥੇ ਸ਼ਮਸ਼ਾਨ ਘਾਟ ਹੈ ਉੱਥੇ ਤਿੰਨ ਚਾਰ ਮੁੰਡੇ ਗੱਡੀ 'ਚ ਮਤਲਬ ਕਿ ਬੈਠ ਕੇ ਕੁਝ ਨਸ਼ਾ ਵੀ ਵਗੈਰਾ ਵੇਚਦੇ ਨੇ। ਮੈਂ ਆਪਣੀ ਮੰਮੀ ਨੂੰ ਕਾਲ ਕਰੀ, ਮੈਂ ਮੰਮੀ ਐਂ ਕਰਕੇ ਐਂ ਦਿੱਕਤ ਹੋ ਰਹੀ ਆ ਵੀ ਤੁਸੀਂ ਮੈਨੂੰ ਆ ਕੇ ਲੈ ਕੇ ਜਾਓ। ਉਹਨਾਂ ਮੁੰਡਿਆਂ ਨੇ ਮੈਨੂੰ ਦੇਖ ਲਿਆ, ਉਹ ਗੱਡੀ 'ਚੋਂ ਬਾਹਰ ਨਿਕਲੇ, ਮੈਂ ਡਰ ਗਈ। ਵੈਸੇ ਸੌਫੀ ਨਹੀਂ ਤਾਂ ਮੈਂ ਛੱਡਦੀ ਨਹੀਂ, ਨਾ ਮੈਂ ਕਿਸੇ ਤੋਂ ਡਰਦੀ ਆ। ਮੈਂ ਕਿਹਾ ਮੰਮੀ ਉਹਨਾਂ ਨੇ ਨਸ਼ਾ ਕਰਿਆ ਹੋਇਆ ਵੀ ਤੁਸੀਂ ਮੈਨੂੰ ਲੈ ਕੇ ਆਓ। ਮੇਰੀ ਮੰਮੀ ਫਿਰ ਆਈ ਵੀ ਡਾਂਗ ਲੈ ਕੇ ਆਈ ਸੋਟੀ। ਉੱਥੇ ਉਹ ਮੁੰਡੇ ਫਿਰ ਉਹਨਾਂ ਦੀ ਲੜਾਈ ਵੀ ਹੋਈ ਆ। ਵੀ ਮੇਰੀ ਅੱਖਾਂ ਦੇਖਦੀ ਦੀ ਗੱਲ ਹੈ ਜੀ ਵੀ ਉਹ ਮਾਹੌਲ, ਉੱਥੋਂ ਦਾ ਮਾਹੌਲ ਇੰਨਾ ਗੰਦਾ ਨਾ ਸ਼ਮਸ਼ਾਨ ਘਾਟ ਵਾਲਾ ਸੀ, ਬਹੁਤ ਹੀ ਦੁਖੀ ਆ।
ਇੰਨਾ ਨਸ਼ਾ ਕਰਦੇ ਨੇ ਨਾ, ਕੁਝ ਵੀ ਨਹੀਂ ਛੱਡਦੇ ਹੈਗੇ। ਅਸੀਂ ਬਹੁਤ ਜ਼ਿਆਦਾ ਤੰਗ ਆ। ਨਸ਼ੇ 'ਚ ਨਾ ਕੋਈ ਧੀ ਸਮਝਦਾ, ਨਾ ਕੋਈ ਭੈਣ ਸਮਝਦਾ। ਨਸ਼ੇ 'ਚ ਕੁਝ ਨਹੀਂ ਪਤਾ ਲੱਗਦਾ ਜੀ। ਲੇਡੀਜ਼ ਨੂੰ, ਲੇਡੀਜ਼ ਵੀ ਵੇਚਦੀਆਂ ਨੇ, ਲੇਡੀਜ਼ ਨੂੰ ਕਹਿਣਗੇ ਜੈਂਟਸ ਤਾਂ ਕੱਪੜੇ, ਲੇਡੀਜ਼ ਕੱਪੜੇ ਪਾੜ ਕੇ ਸਿੱਧਾ ਥਾਣੇ ਵਗ ਜੂਗੀ, ਤੁਸੀਂ ਤਾਂ ਉਹਨਾਂ ਦਾ ਸਾਥ ਦੋਗੇ, ਇਹਨਾਂ ਦਾ ਥੋੜੀ ਸਾਥ ਦੋਗੇ। ਜੇ ਤਾਂ ਤੁਸੀਂ ਬਰਾਬਰ ਖੜੋ ਜੀ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਕੋਈ ਨਾਲ ਨਹੀਂ ਖੜਦਾ ਜੀ।
ਦੇਖ ਬਿੱਲੇ, ਜੇ ਕੋਈ
ਇੰਨੀ ਗੰਦਗੀ ਆ ਨਾ ਉੱਥੇ, ਮਤਲਬ ਕਿ ਅਸੀਂ ਕੀ ਦਸੀਏ, ਉੱਥੇ ਰੂਮ ਬਣੇ ਹੋਏ ਨੇ, ਹੈ ਗੰਦਗੀ ਮਿਲਾਉਣ ਦੇ ਕੰਮ, ਜਿਵੇਂ ਹੋਟਲ ਬਣਾ ਬਣਾ ਰੱਖੇ ਨੇ। ਸਾਡਾ ਮੁਹੱਲਾ ਸਾਰਾ ਗੰਦਾ ਕਰਤਾ।
ਸਹੀ ਗੱਲ ਹੈ।
15-15 ਸਾਲ ਦੇ ਬੱਚੇ ਸਾਰੇ ਨਸ਼ੇ 'ਚ ਪਏ ਹੋਏ ਨੇ।
ਸਰ, ਚੌਂਕਾਂ 'ਤੇ ਖੜ ਜਾਂਦੇ ਨੇ ਜੀ, ਝੁੰਡ ਬਣਾ ਕੇ ਜੀ। ਚੌਂਕਾਂ 'ਤੇ ਖੜਦੇ ਨੇ ਜੀ, ਨਸ਼ੇ ਕਰਦੇ ਨੇ ਜੀ, ਲੰਘਦੇ ਵੜਦੇ ਨੂੰ ਮਾੜਾ ਬੋਲਦੇ।
ਨਾਮ ਹੈ ਜੀ?
ਗੁਰਮੀਤ ਸਿੰਘ ਹੈ ਜੀ।
ਗੁਰਮੀਤ ਜੀ, ਅੱਜ ਗਾਂਧੀ ਨਗਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੀ ਇੱਕ ਮੁਹਿੰਮ ਚੱਲ ਰਹੀ ਹੈ। ਤੁਸੀਂ ਲੋਕਾਂ ਨੂੰ ਅੱਜ ਨਸ਼ਿਆਂ ਸੰਬੰਧੀ ਕਿਹਾ, ਕੀ ਕਹੋਗੇ?
ਦੇਖੋ ਜੀ, ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ। ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਅੱਜ ਇੱਕ ਕੈਂਪ ਲਾਇਆ ਗਾ। ਕੈਂਪ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਏ। ਉਹਨਾਂ ਨੇ ਸੁਝਾਅ ਦਿੱਤੇ ਇਸ ਏਰੀਏ ਬਾਰੇ ਵੀ ਸਾਡੇ ਏਰੀਏ 'ਚ ਬਹੁਤ ਵੱਡੀ ਦਿੱਕਤ ਹੈ, ਲੋਕ ਨਸ਼ਾ ਵੇਚਦੇ ਨੇ, ਬੱਚੇ ਨਸ਼ਾ ਕਰਦੇ ਨੇ। ਪ੍ਰਸ਼ਾਸਨ ਦੇ ਸਹਿਯੋਗ ਨਾਲ ਵੀ ਇਹਨੂੰ ਬੰਦ ਕੀਤਾ ਜਾਵੇ। ਜਿਹੜੇ ਬੱਚੇ ਨਸ਼ਾ ਕਰਦੇ ਨੇ, ਉਹਨੂੰ ਘਾਬਦਾਂ ਹਸਪੀਟਲ ਵਿੱਚ ਸ਼ਿਫਟ ਕਰਕੇ ਉਹਦਾ ਪ੍ਰੋਸੈਸ ਚਲਾਇਆ ਜਾਵੇ, ਉਹਦਾ ਇਲਾਜ ਕੀਤਾ ਜਾਵੇ। ਬਹੁਤ ਚੰਗੀ ਗੱਲ ਹੈ ਸਾਡੀ ਸਰਕਾਰ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਬਹੁਤ ਵੱਡਾ ਉਪਰਾਲਾ ਨਸ਼ਿਆਂ ਵਿਰੁੱਧ ਜੋ ਇਹ ਬੀੜਾ ਚੱਕਿਆ ਹੋਇਆ। ਜੋ ਲੋਕ ਨਸ਼ਾ ਵੇਚਦੇ ਨੇ, ਜਾਂ ਤਾਂ ਉਹ ਭੱਜ ਜਾਣਗੇ ਘਰ ਛੱਡ ਕੇ, ਨਹੀਂ ਤਾਂ ਫਿਰ ਇਹੋ ਜਿਹੇ ਹਾਲਾਤ ਨੇ ਵੀ ਉਹਨਾਂ ਦੇ ਘਰ ਢਹਿ ਢੇਰੀ ਹੋ ਰਹੇ ਨੇਗੇ। ਅੱਜ ਪ੍ਰਸ਼ਾਸਨ ਨੇ ਬਹੁਤ ਵੱਡਾ ਉਪਰਾਲਾ ਕੀਤਾ, ਸਾਡਾ ਸਹਿਯੋਗ ਦਿੱਤਾ ਵੀ ਇਹ ਨਸ਼ਾ ਨੂੰ ਖਤਮ ਕੀਤਾ ਜਾਵੇ। ਅੱਗੇ ਤੋਂ ਵੀ ਲੋਕਾਂ ਨੇ ਬਹੁਤ ਵੱਡੀ ਮੰਗ ਰੱਖੀ ਹੈ ਵੀ ਸਾਡੇ ਏਰੀਏ ਵਿੱਚ ਆ ਕੇ ਇਹਨੂੰ ਨਸ਼ੇ ਵਾਲੇ ਲੋਕਾਂ ਨੂੰ ਚੈੱਕ ਕੀਤਾ ਜਾਵੇ ਵੀ ਜੋ ਨਸ਼ਾ ਵੇਚਣ ਆਉਂਦੇ ਨੇ। ਮੇਨ ਮੁੱਦਾ ਸੀ ਮੜੀਆਂ ਦਾ ਵੀ ਇੱਥੇ ਲੋਕ ਬਹਿੰਦੇ ਨੇ। ਸਾਡੇ ਮੁਲਾਜ਼ਮ ਭਾਈ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੂੰ ਸਮਝਾਇਆ ਵੀ ਅੱਗੇ ਤੋਂ ਇਹ ਜਿਹਾ ਇਸ ਨਸ਼ੇ ਵਿਰੁੱਧ ਕੋਈ ਵੇਚਣ ਵਾਸਤੇ ਇਸ ਏਰੀਏ 'ਚ ਨਹੀਂ ਆਊਗਾ, ਅਸੀਂ ਸਖਤੀ ਕਰਾਂਗੇ। ਧੰਨਵਾਦ ਜੀ।
ਕੀ ਨਾਮ ਹੈ ਜੀ?
ਲਵਲੀ ਸ਼ਰਮਾ ਕਾਕੜਾ ਜੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ।
ਲਵਲੀ ਜੀ, ਗਾਂਧੀ ਨਗਰ 'ਚ ਇੱਕ ਸਭ ਤੋਂ ਬੜੀ ਕੰਪਲੇਂਟ ਹੈ ਇੱਥੇ ਨਸ਼ੇ ਦੇ ਬਾਰੇ ਲੈ ਕੇ ਭਵਾਨੀਗੜ੍ਹ 'ਚ ਪੁਲਿਸ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਪੂਰੀ ਉਹ ਕੀਤੀ ਗਈ ਹੈ, ਕੀ ਕਹੋਗੇ ਇਸ ਨੂੰ?
ਜਿਵੇਂ ਕਿ ਤੁਸੀਂ ਦੇਖਿਆ ਵੀ ਪਿਛਲੇ ਦਿਨਾਂ ਤੋਂ ਲੈ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੁਆਰਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ, ਉਸ ਮੁਹਿੰਮ ਦੇ ਤਹਿਤ ਅੱਜ ਡੀਐਸਪੀ ਰਾਹੁਲ ਕੌਸ਼ਲ ਜੀ ਅਤੇ ਥਾਣਾ ਮੁਖੀ ਭਵਾਨੀਗੜ੍ਹ ਐਸਐਚਓ ਗੁਰਨਾਮ ਸਿੰਘ ਜੀ ਦੀ ਰਹਿਨੁਮਾਈ ਹੇਠ ਅੱਜ ਬਹੁਤ ਵਧੀਆ ਜਿਹੜਾ ਇੱਕ ਕੈਂਪ ਭਵਾਨੀਗੜ੍ਹ ਦੇ ਗਾਂਧੀ ਨਗਰ ਵਿਖੇ ਲਾਇਆ ਗਿਆ, ਜਿਹਦੇ ਵਿੱਚ ਲੋਕਾਂ ਵੱਲੋਂ ਲਗਾਤਾਰ ਕਈ ਦਿਨ ਤੋਂ ਨਸ਼ੇ ਵੇਚਣ ਵਾਲਿਆਂ ਤੇ ਨਸ਼ੇ ਪੀਣ ਵਾਲੇ ਬੱਚਿਆਂ ਦੇ ਬਾਰੇ ਜਾਣਕਾਰੀ ਜਿਹੜੀ ਮੁਹੱਈਆ ਕਰਾਈ ਗਈ ਸੀਗੀ। ਉਸ ਦੇ ਤਹਿਤ ਅੱਜ ਇੱਥੇ ਇੱਕ ਕੈਂਪ ਜਿਹੜਾ ਲਾਇਆ ਗਿਆ। ਨਸ਼ੇ ਵੇਚਣ ਵਾਲਿਆਂ ਨੂੰ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਖੁੱਲ੍ਹਾ ਚੈਲੰਜ ਕੀਤਾ ਗਿਆ, ਕਿਉਂਕਿ ਲੋਕਾਂ ਵੱਲੋਂ ਲਗਾਤਾਰ ਜਿੱਥੇ ਸ਼ਮਸ਼ਾਨ ਘਾਟ ਦੇ ਨੇੜੇ ਤੇ ਹੋਰ ਜਿਹੜੇ ਕਈ ਹੌਟਸਪੌਟ ਸੀਗੇ ਇਹਨਾਂ ਤਸਕਰਾਂ ਦੇ, ਤੇ ਉਹਨਾਂ ਬਾਰੇ ਅੱਜ ਜਿਹੜਾ ਇੱਥੇ ਕੈਂਪ ਲਗਾ ਕੇ ਉਹਨਾਂ ਨੂੰ ਇੱਕ ਖੁੱਲ੍ਹੀ ਚੇਤਾਵਨੀ ਦਿੱਤੀ ਗਈ ਆ, ਤਾਂ ਕਿ ਜਿਹੜਾ ਨਸ਼ਾ ਉਹ ਇਸ ਏਰੀਏ ਦੇ ਵਿੱਚੋਂ, ਇਹਨਾਂ ਬੱਚਿਆਂ ਦੇ ਬਾਹਾਂ ਦੇ ਵਿੱਚੋਂ ਜਿਹੜੇ ਨਸ਼ੇ ਦੇ ਚਿੱਟੇ ਦੇ ਟੀਕੇ ਨੇ, ਉਹ ਜੜ੍ਹੋਂ ਖਤਮ ਕੀਤਾ ਜਾਵੇ ਜੀ ਇਸ ਨਸ਼ੇ ਨੂੰ। ਅੱਜ ਬਹੁਤ ਸਾਰੀ ਤਾਦਾਦ ਦੇ ਵਿੱਚ ਲੋਕਾਂ ਨੇ ਇੱਕ ਭਰਵਾਂ ਹੁੰਗਾਰਾ ਆਪਣੇ ਬੱਚਿਆਂ ਨੂੰ ਜਿਹੜੇ ਇਸ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਨਸ਼ਾ ਛਡਾਉਣ ਦੇ ਲਈ ਵੀ ਬਹੁਤ ਵੱਡਾ ਹੁੰਗਾਰਾ ਭਰਿਆ, ਤੇ ਜਿਹੜੇ ਬਾਹਰੋਂ ਆਏ ਜਾਂ ਇੱਥੇ ਦੇ ਲੋਕਲ ਜਿਹੜੇ ਲੋਕ ਨੇ ਜਾਂ ਜਿਹੜੇ ਤਸਕਰ ਨੇ, ਉਹਨਾਂ ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਪ੍ਰਸ਼ਾਸਨ ਨਾਲ ਸਾਂਝੀ ਵੀ ਕੀਤੀ ਆ। ਤੇ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਅਸੀਂ ਇੱਥੇ ਲੋਕਾਂ ਦਾ, ਜਿਹੜੇ ਪੂਰਨ ਤੌਰ ਤੇ ਸਰਕਾਰ ਦੀ ਇਸ ਮੁਹਿੰਮ ਦਾ ਪੂਰਾ ਸਾਥ ਦੇ ਰਹੇ ਨੇ, ਕਿਉਂਕਿ ਲੋਕਾਂ ਨੂੰ ਇੱਕੋ ਇੱਕ ਆਸ ਬਚੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਕਿ ਜਿਹੜਾ ਨਸ਼ਾ ਹੈ, ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਉਹ ਨਸ਼ਾ ਜੜ੍ਹੋਂ ਖਤਮ ਕਰ ਸਕਦੀ ਹੈ।
ਤਾਰੀ ਜੀ, ਅੱਜ ਅਸੀਂ ਦੇਖ ਰਹੇ ਹਾਂ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਪੁਲਿਸ ਵੱਲੋਂ ਵੀ ਥਾਂ ਥਾਂ ਸੈਮੀਨਾਰ ਲਾਏ ਜਾ ਰਹੇ ਨੇ। ਅੱਜ ਗਾਂਧੀ ਨਗਰ 'ਚ ਵੀ ਸੈਮੀਨਾਰ ਲਾਇਆ ਸੀ, ਲੋਕਾਂ ਨੇ ਦੇਖਿਆ, ਰੋਸ ਵੀ ਬਹੁਤ ਜਤਾਇਆ ਕਿ ਇੱਥੇ ਨਸ਼ੇ ਵਾਲੇ ਨੇ ਜਿਹੜੇ ਆ ਰਹੇ ਨੇ, ਛੋਟੇ ਛੋਟੇ ਬੱਚਿਆਂ ਨੂੰ ਕਰਨ ਲਈ ਲਗਾ ਰਹੇ ਨੇ, ਤੁਹਾਡੇ ਤੱਕ ਰਾਬਤਾ ਵੀ ਕਾਇਮ ਕਰਦੇ ਨੇ ਲੋਕ ਇੱਥੇ ਗਾਂਧੀ ਨਗਰ ਦੇ, ਕੀ ਕਹੋਗੇ ਇਸ ਮੌਕੇ?
ਮੈਂ ਪਹਿਲਾਂ ਸਾਡੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਡੀ ਇੱਕ ਇਸ ਛੋਟੀ ਜੀ ਉਹ ਤੀ ਤਮੰਨਾ ਵੀ ਸਾਡੇ ਜਿਹੜੇ ਲੋਕਾਂ ਦੀ ਖੁਆਇਸ਼ ਸੀ ਵੀ ਇੱਕ ਇੱਥੇ ਕੈਂਪ ਲਾਇਆ ਜਾਵੇ, ਉਹਨਾਂ ਨੇ ਸਾਨੂੰ ਟਾਈਮ ਦਿੱਤਾ ਤੇ ਵਿਸ਼ਵਾਸ ਵੀ ਦਿਵਾਇਆ। ਤੇ ਰਹੀ ਗੱਲ, ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਅਸੀਂ ਜਿਹੜੀ ਲੜਾਈ ਸਾਡੀ ਚੱਲ ਰਹੀ ਆਰ ਪਾਰ ਦੀ ਨਸ਼ਿਆਂ ਦੇ ਵਿਰੁੱਧ, ਸੀਐਮ ਸਾਹਿਬ ਨੇ ਬੀੜਾ ਚੁੱਕਿਆ ਗਾ, ਤੇ ਬੜੀ ਖੁਸ਼ੀ ਦੀ ਗੱਲ ਆ ਵੀ ਸਾਡਾ ਜਿਹੜਾ ਆਉਣ ਵਾਲਾ ਪੰਜਾਬ ਰੰਗਲਾ ਪੰਜਾਬ ਤਾਂਹੀਓ ਬਣੂਗਾ ਜੇ ਅਸੀਂ ਨਸ਼ੇ ਨੂੰ ਬਿਲਕੁਲ ਖਤਮ ਕਰਾਂਗੇ। ਜਿਹੜੀ ਅੱਜ ਦੀ ਸਮਾਂ ਹੈਗਾ, ਅੱਜ ਛੋਟੇ ਛੋਟੇ ਬੱਚੇ 13-13, 14-14 ਸਾਲ ਦੇ ਬੱਚੇ ਨਸ਼ੇ ਦੇ ਆਦੀ ਬਣ ਗਏ। ਕੋਈ ਕੈਪਸੂਲ ਖਾ ਰਿਹਾ, ਕੋਈ ਟੀਕੇ ਲਾ ਰਿਹਾ ਹੈਗਾ। ਤਾਂ ਅਸੀਂ ਯਕੀਨ ਦਿਵਾਉਂਦੇ ਆਗੇ, ਅਸੀਂ ਲੋਕਾਂ ਨੂੰ ਵੀ ਅਸੀਂ ਵਿਸ਼ਵਾਸ ਲੈਣਾ ਚਾਹੁੰਦੇ ਹਾਂ ਲੋਕਾਂ ਦਾ ਵੀ ਸਾਡਾ ਸਹਿਯੋਗ ਕਰੋ, ਪ੍ਰਸ਼ਾਸਨ ਦਾ ਸਹਿਯੋਗ ਕਰੋ, ਕਿਉਂਕਿ ਤੇ ਫਿਰ ਇਹ ਹੋਊਗੀ ਵੀ ਆਪਾਂ ਜਦੋਂ ਇੱਕ ਮੁੱਠ ਹੋ ਗਏ ਨਾ, ਨਸ਼ੇ ਦੀ ਚੈਨ ਨੂੰ ਤੋੜਾਂਗੇ।
ਤਾਰੀ ਜੀ, ਪਰ ਅਸੀਂ ਦੇਖਦੇ ਹਾਂ ਵੀ ਲੋਕ ਪੁਲਿਸ ਕੰਪਲੇਂਟ ਵੀ ਕਰਦੇ ਨੇ, ਫਿਰ ਵੀ ਜਦੋਂ ਦੋਸ਼ੀ ਛੁੱਟ ਕੇ ਆਉਂਦੇ ਨੇ ਤਾਂ ਉਹ ਲੋਕਾਂ ਨੂੰ ਵਾਰਨਿੰਗਾਂ ਦਿੰਦੇ ਵੀ ਨਜ਼ਰ ਆਉਂਦੇ ਨੇ ਵੀ ਅਸੀਂ ਦੇਖਾਂਗੇ ਤੁਹਾਨੂੰ, ਤੁਸੀਂ ਜਿਹੜਾ ਹੁਣ ਸਾਡਾ ਵਿਗੜਨਾ ਵਿਗਾੜ ਲਿਆ, ਪਰ ਅਸੀਂ ਹੁਣ ਤੁਹਾਡਾ ਵਿਗਾੜਾਂਗੇ। ਕਿਵੇਂ ਦੇਖਦੇ ਹੋ ਜੀ?
ਹਾਂ, ਮੈਂ ਇਹ ਤੁਹਾਡਾ ਮੈਂ ਉਹ ਦੱਸਣਾ ਚਾਹੁੰਦਾ ਵੀ ਇੱਕ ਪਿੰਡ ਦੀ ਸਰਪੰਚ ਨੂੰ ਚੈਲੰਜ ਕਰਿਆ ਸੀ ਨਸ਼ਾ ਤਸਕਰਾਂ ਨੇ। ਲੇਡੀਜ਼ ਕਹਿ ਰਹੀ ਸੀ ਵੀ ਅਸੀਂ ਤਾਂ ਵੇਚਦੇ ਹਾਂ, ਅਸੀਂ ਤਾਂ ਇੰਨੇ ਟਾਈਮ ਤੋਂ ਵੇਚਾਂਗੇ, ਪਰ ਸਰਕਾਰ ਨੇ ਤੁਰੰਤ ਐਕਸ਼ਨ ਲੈ ਕੇ ਉਹੀ ਲੇਡੀਜ਼ ਦੂਏ ਦਿਨ ਹੱਥ ਬੰਨ੍ਹ ਰਹੀ ਸੀ, ਮੇਰਾ ਘਰ ਨਾ ਢਾਵੋ। ਜਿਹੜਾ ਉਹ ਘਰ ਲੋਕਾਂ ਦੇ ਧੀ ਪੁੱਤ ਨੂੰ ਨਸ਼ੇ ਤੇ ਲਾ ਲਾ ਕੇ ਲੋਕਾਂ ਦੇ ਜੇਬਾਂ ਤੇ ਡਾਕਾ ਮਾਰ ਕੇ ਮਹਿਲ ਖੜ੍ਹੇ ਕਰੇ ਸੀ, ਤਾਂ ਦੂਏ ਦਿਨ ਜਦੋਂ ਉਹਦੇ ਪੀਲਾ ਪੰਜਾ ਚੱਲਿਆ ਤਾਂ ਉਹ ਆਪਾਂ ਅਕਸਰ ਦੇਖ ਰਹੇ ਹਾਂਗੇ ਹੱਥ ਬੰਨ੍ਹ ਰਹੇ ਨੇ ਵੀ ਤੁਸੀਂ ਇਹੋ ਜਿਹਾ ਕੰਮ ਕਿਉਂ ਕਰ ਰਹੇ ਹੋ, ਕਿਉਂ ਲੋਕਾਂ ਮਿਹਨਤ ਕਰੋ, ਕੰਮ ਕਰੋ, ਨਸ਼ੇ ਨਾਲ ਤਾਂ ਨਾ ਤੁਸੀਂ ਲੋਕਾਂ ਦੇ ਧੀ ਪੁੱਤ ਵਿਗਾੜੋ।
ਹੁਣ ਲੋਕਾਂ ਨੂੰ ਲਾਸਟ ਕੀ ਕਹੋਗੇ ਵੀ ਜਿਹੜੇ ਨਸ਼ੇ ਨੇ ਵੀ ਉਹਨਾਂ ਨੂੰ ਤਿਆਗੋ ਤੇ ਘਰ?
ਮੈਂ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਲੋਕਾਂ ਨੂੰ ਇਹੀ ਗੱਲ ਕਹਿਣਾ, ਅਪੀਲ ਕਰਨਾ ਚਾਹੁੰਦਾ ਵੀ ਜਿਨ੍ਹਾਂ ਦਾ ਬੱਚਾ ਨਸ਼ੇ ਦਾ ਆਦੀ ਬਣ ਗਿਆ, ਉਹ ਸਾਡੇ ਨਾਲ ਸਹਿਯੋਗ ਕਰਨ, ਅਸੀਂ ਉਹਨਾਂ ਨੂੰ ਕੈਂਪ ਦੇ ਵਿੱਚ ਲੈ ਕੇ ਜਾਵਾਂਗੇ। ਉਹਨੂੰ 2 ਮਹੀਨੇ ਲੱਗਣ, ਉਹਨੂੰ 3 ਮਹੀਨੇ ਲੱਗਣ, ਉਹਦਾ ਅਸੀਂ ਫ੍ਰੀ ਟਰੀਟਮੈਂਟ ਕਰਾਵਾਂਗੇ। ਅਤੇ ਹਾਂ ਵੀ ਜੇ ਕੋਈ ਨਹੀਂ ਉਹ ਕਰਦਾ, ਆਪਦੇ ਬੱਚੇ ਨੂੰ ਨਹੀਂ ਛੱਡਣਾ ਚਾਹੁੰਦਾ, ਤਾਂ ਮੈਂ ਸਮਾਜ ਦੇ ਲੋਕਾਂ ਨੂੰ ਇਹੀ ਗੱਲ ਕਹੂੰਗਾ ਵੀ ਉਹ ਬੰਦੇ ਦਾ ਘੱਟੋ ਘੱਟ ਤੁਸੀਂ ਬਾਈਕਾਟ ਕਰੋ। ਵੀ ਜੇ ਹੁਣ ਸਰਕਾਰ ਆਪਣੀ ਇੰਨੀ ਹੈਲਪ ਕਰ ਰਹੀ ਆ, 20 ਤੋਂ 25 30 ਹਜ਼ਾਰ ਰੁਪਇਆ ਮਹੀਨੇ ਦਾ ਲੈ ਲੈਂਦੇ ਨੇ ਕੈਂਪ ਦੇ ਵਿੱਚ, ਠੀਕ ਹੈ ਨਾ? ਗਰੀਬ ਬੰਦਾ ਨਹੀਂ ਇੰਨੇ ਪੈਸੇ ਦੇ ਸਕਦਾ। ਸਰਕਾਰ ਨੇ ਇੱਕੋ ਉਪਰਾਲਾ ਕੀਤਾ ਵੀ ਜੇ ਕੋਈ ਬੱਚਾ ਨਸ਼ੇ ਦਾ ਆਦੀ ਬਣ ਗਿਆ, ਉਹਨੂੰ ਕੈਂਪ ਦੇ ਵਿੱਚ ਲੈ ਕੇ ਜਾਓ, ਉਹਨੂੰ ਰੋਟੀ ਪਾਣੀ, ਖੁਰਾਕ, ਦਵਾਈ ਬੂਟੀ ਸਾਰੀ ਫ੍ਰੀ ਹੋਊਗੀ। ਪੁਲਿਸ ਪ੍ਰਸ਼ਾਸਨ ਸਾਡੇ ਆਪਣੇ ਰਾਮਪਾਲ ਜੀ ਬੈਠੇ ਨੇ ਬਾਈ ਜੀ, ਅਸੀਂ ਇਹਨਾਂ ਨੂੰ ਹੁਣ ਦੋ ਮੁੰਡੇ ਅਸੀਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਅਸੀਂ ਛੱਡ ਕੇ ਆਵਾਂਗੇ ਕੈਂਪ ਦੇ ਵਿੱਚ। ਜਿਨ੍ਹਾਂ ਦੇ ਮਾਂ-ਬਾਪ ਸਾਡੇ ਲਈ ਪਹੁੰਚ ਕਰ ਰਹੇ ਨੇ, ਅਸੀਂ ਲੈ ਕੇ ਜਾ ਰਹੇ ਉਹਨਾਂ ਨੂੰ ਕੈਂਪ ਦੇ ਵਿੱਚ ਛੱਡ ਰਹੇ ਹਾਂਗੇ। ਬਸ ਇਹੀ ਉਪਰਾਲਾ ਹੈਗਾ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਉਹ ਮਾਂ-ਬਾਪਾਂ ਨੂੰ ਜਿਨ੍ਹਾਂ ਦੇ ਬੱਚੇ ਨਸ਼ੇ ਦੇ ਆਦੀ ਬਣ ਗਏ, ਘੱਟੋ ਘੱਟ ਆਪਦੇ ਬੱਚੇ ਨੂੰ ਨਸ਼ਾ ਕੈਂਪ ਦੇ ਵਿੱਚ ਜ਼ਰੂਰ ਛੱਡੋ ਤਾਂ ਕਿ ਉਹਦੀ ਜ਼ਿੰਦਗੀ ਬਣ ਸਕੇ।
ਬਹੁਤ ਸਹਿਯੋਗ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਆ, ਇਹਦੇ 'ਚ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਜੇਕਰ ਅਸੀਂ ਇਸੇ ਤਰ੍ਹਾਂ ਹੀ ਡਟੇ ਰਹੇ ਤਾਂ ਕੁਝ ਦਿਨਾਂ 'ਚ ਹੀ ਇਹ ਨਸ਼ਾ ਮੁਕਤ ਪੰਜਾਬ ਨੂੰ ਬਣਾ ਦਾਂਗੇ।
ਸੁਖਦੇਵ ਜੀ, ਜਿਹੜਾ ਉਹਨਾਂ ਦੇ ਵੀ
ਦੱਸਣਗੇ ਜੀ, ਅੱਜ ਸਾਨੂੰ ਇਹਨਾਂ ਨੇ ਦੱਸਿਆਗਾ ਕਿਹੜੇ ਨੇ, ਇਹਨਾਂ ਨੂੰ ਦੱਸਿਆ ਵੀ ਸਾਨੂੰ ਲਿਸਟ ਬਣਾ ਕੇ ਦਿਓ, ਕਿਹੜੇ ਬੰਦੇ ਨੇਗੇ, ਉਹਨਾਂ ਦਾ ਕੀ ਰੋਲ ਆ, ਉਹਨਾਂ ਦਾ ਦੇਖਦੇ ਆ, ਬੁਲਾਉਂਦੇ ਆ ਉਹਨਾਂ ਨੂੰ, ਕਰ ਲੈਂਦੇ ਗੱਲ।
ਜਿਹੜੇ ਬੰਦੇ ਤੁਹਾਨੂੰ ਜਾਣਕਾਰੀ ਦੇ ਸੀ ਉਹਨਾਂ ਦਾ
ਗੁਪਤ ਰੱਖਾਂਗੇ ਜੀ। ਜਿਹੜਾ ਸਾਡਾ ਕੋਈ ਨਸ਼ਿਆਂ ਵਿਰੁੱਧ ਤਾਂ ਬਿਲਕੁਲ ਹੀ ਕਿਸੇ ਵੀ ਟੌਪਿਕ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ।
ਤੇ ਇੱਕ ਸ਼ਮਸ਼ਾਨ ਘਾਟ ਨੂੰ ਲੈ ਕੇ ਇਹਨਾਂ ਦੀ ਬੜੀ ਡਿਮਾਂਡ ਹੈ ਵੀ ਉੱਥੇ ਕੁਝ ਨਸ਼ੇੜੀ ਬਹਿੰਦੇ ਨੇ, ਤੰਗ ਕਰਦੇ ਨੇ ਲੋਕਾਂ ਨੂੰ।
ਉਹੀ ਅੱਜ ਮੇਨ ਚੀਜ਼ ਉੱਥੇ ਆ।
ਉਹ ਅੱਜ ਸਾਨੂੰ ਇਹਨਾਂ ਨੇ ਦੱਸਿਆ ਜੀ ਇੱਥੇ, ਅੱਜ ਅਸੀਂ ਦੇਖ ਲੈਂਦੇ ਹਾਂ, ਅੱਜ ਤੋਂ ਬਾਅਦ ਉੱਥੇ ਤੁਹਾਨੂੰ ਕੋਈ ਨਹੀਂ ਮਿਲੂ, ਅੱਜ ਹੀ ਸ਼ੁਰੂ ਕਰ ਦਾਂਗੇ ਇਹ ਕੰਮ।
ਇਹ ਸ਼ਮਸ਼ਾਨ
ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਹੁਣ, ਜਿਹੜੇ ਹਜੇ ਵੀ ਆਪਦੇ ਆਪ ਨੂੰ ਸੰਭਲਦੇ ਨਹੀਂਗੇ, ਕਿਸੇ ਵੀ ਪੰਜਾਬ ਸਰਕਾਰ ਦੇ ਜਾਂ ਯੁੱਧ ਨਸ਼ਾ ਵਿਰੁੱਧ ਮੁਹਿੰਮ 'ਚ ਹਜੇ ਵੀ ਉਹ ਕਰ ਰਹੇ ਨੇ, ਉਹਨਾਂ ਵਿਰੁੱਧ ਕਿਸੇ ਲੈਵਲ ਤੇ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ।
ਕੁਝ ਰੇਹੜੀਆਂ ਵਾਲੇ ਆਉਂਦੇ ਨੇ ਇੱਥੇ, ਕਹਿੰਦੇ ਨਸ਼ਾ ਵਗੈਰਾ ਵੇਚ ਕੇ ਜਾਂਦੇ ਨੇ, ਉਹ ਐਲੀਗੇਸ਼ਨ ਵੀ ਲਾ ਰਹੇ ਨੇ।
ਇਹਨਾਂ ਬਾਰੇ ਵੀ ਪੂਰੀ ਡੂੰਘਾਈ ਨਾਲ ਪੜਤਾਲ ਕਰਾਂਗੇ ਜੀ, ਕੌਣ ਆ, ਜੇ ਗੁਪਤ ਦੱਸਣਗੇ ਸਾਨੂੰ। ਠੀਕ ਹੈ। ਉਹਨਾਂ ਬਾਰੇ ਲੋਕਾਂ ਨੂੰ ਕਹਿੰਦੇ ਸਾਨੂੰ ਗੁਪਤ ਇਤਲਾਹ ਦਿਓ।
ਅਸੀਂ ਬਹੁਤ ਵਾਰ ਦੇਖਦੇ ਆ।
ਜੇਕਰ ਉਹ ਡਰਦੇ ਨੇ ਵੀ ਅਸੀਂ ਕਿਸੇ ਦਾ ਨਾਮ ਦੱਸਤਾ ਵੀ ਫਲਾਣਾ ਬੰਦਾ ਨਸ਼ਾ ਵੇਚਦਾ, ਉਹ ਇਸੇ ਕੰਮ ਤੋਂ ਡਰਦੇ ਨੇ। ਅਸੀਂ ਉਹਨਾਂ ਨੂੰ ਬਿਲਕੁਲ ਕਹਿੰਦੇ ਹਾਂ, ਸਾਨੂੰ ਗੁਪਤ ਇਤਲਾਹ ਦਿਓ, ਫੋਨ ਤੇ ਇਤਲਾਹ ਦੇ ਦਿਓ, ਗੁਪਤ ਤੌਰ ਤੇ ਰੱਖਿਆ ਜਾਊ, ਨਾ ਕਿਸੇ ਦਾ ਨਾਮ ਦੱਸਿਆ ਜਾਊਗਾ, ਪਰੰਤੂ ਸਾਨੂੰ ਸਹਿਯੋਗ ਦਿਓ ਹਰ ਵੇਲੇ।
ਠੀਕ ਹੈ।